ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਈ ਮਨਜਿੰਦਰ ਸਿੱਧੂ ਨਾਲ ਕੱਲ ਜਿਹੜਾ ਐਮਐਲਏ ਆ ਬ- ਅ, ਬਲਕਾਰ ਸਿੱਧੂ, ਉਹਦੇ ਪੀਏ ਨਾਲ ਫਿਰ ਪੰਗਾ ਪੈ ਗਿਆ ਤੇ ਜਿਹਦੇ ਵਿੱਚ ਕੀ ਸ਼ਰੇਆਮ ਗੁੰਡਾਗਰਦੀ ਦਿਖਾ ਰਹੀ ਹੈ Punjab police. ਤੇ ਜਿਵੇਂ ਕਿ ਅਕਸਰ ਮਨਜਿੰਦਰ ਸਿੱਧੂ ਹਰ ਬੰਦੇ ਦਾ ਖੁਲਾਸਾ ਕਰਦੇ ਆਏ ਆ, ਜੋ ਵੀ ਸਾਡੇ ਪੰਜਾਬ ਦੇ ਵਿੱਚ ਧੱਕਾ ਕਰ ਰਹੇ, ਚਾਹੇ ਕੋਈ ਅ, ਪ੍ਰਸ਼ਾਸਨ ਆ, ਚਾਹੇ ਪੁਲਿਸ ਆ ਕੋਈ ਤੇ ਚਾਹੇ ਪੰਜਾਬ ਸਰਕਾਰ, ਵੱਡੇ ਵੱਡੇ ਖੁਲਾਸੇ ਕਰਦੇ ਆਏ ਆ ਤੇ ਜਿਵੇਂ ਕਿ ਹਰ ਵਕਤ ਸੱਚਾਈ ਪੇਸ਼ ਕਰਦੇ ਆਏ ਲੋਕਾਂ ਦੀ। ਤਾਂ ਹੁਣ ਪਹਿਲਾਂ ਆਪਾਂ ਤੁਹਾਨੂੰ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਧਮਕੀ ਦੇਣੀ ਆ ਮਾਈਕ ਤੇ ਦੇ ਦਿਓ, ਧਮਕੀ ਦੇਣੀ ਆ ਮਾਈਕ ਤੇ ਦੇ ਦਿਓ ਯਾਰ।
ਧਮਕੀ ਕਿਉਂ
ਧਮਕੀ ਦੇ ਕੇ ਉੱਥੋਂ ਧਮਕੀ ਦੇ ਕੇ ਆਇਆ।
ਪੱਤਰਕਾਰ ਵਿਕਾਊ ਪੱਤਰਕਾਰ
ਉਹ ਖਰੀਦ ਲਾ ਯਾਰ।
ਕੀ ਵਿਕਾਊ ਵੇਖਿਆ ਦੱਸ
ਇਹ ਕਹਿੰਦਾ ਲੋਕਾਂ ਦੇ ਪੁੱਤ ਚਿੱਟੇ ਨਾਲ ਮਰੀ ਜਾਂਦੇ, ਅਸੀਂ ਕਵਰ ਕਰਾਂਗੇ ਯਾਰ। ਇਹ ਗੁੰਡਾਗਰਦੀ ਬੰਦ ਬੰਦ ਕਰ ਲਓ ਆਪਦੀ, ਇਹਨੂੰ ਸਮਝਾ ਲਓ ਚੇਲਿਆਂ ਨੂੰ। ਝਟਕਾਉਣਾ ਤੋਂ ਤੋਂ ਕਾਊ ਕਹੇਗਾ ਅਸੀਂ ਅਸੀਂ ਰੁਪਈਏ ਦੇ ਰਵਾਦਾਰ ਨਹੀਂ।
ਵੇਖਦੇ ਤਾਂ ਉਹ ਆ, ਤੁਸੀਂ ਕਿਉਂ ਵਿਕਾਊ ਐ? ਕੋਈ ਚੱਜ ਦਾ ਕੰਮ ਕਰਿਆ, ਕੋਈ ਵਿਕਾਸ ਕਰਿਆ ਪਿੰਡ ਦਾ ਇਹਨਾਂ ਨੇ? ਇੱਥੇ ਭੌਂਕ ਜਾਂਦੇ ਕੁੱਤੇ ਨੂੰ, ਐ ਕਰਤਾ, ਕੀ ਕਰਿਆ ਇਹਨਾਂ ਨੇ? ਉਹ ਉਹ ਸੜਕ ਪੱਟਦੇ ਸੀ, ਭਾਈ ਰੁਕ ਜਾਂਦੇ ਦੀਵਾਨ ਆ ਇੱਥੇ। ਉਹ ਐਡਾ ਐਡਾ ਮਿੱਟ ਚੜਦਾ, ਲੋਕਾਂ ਦੇ ਘਰਾਂ 'ਚ ਵੜੀ ਜਾਂਦਾ ਮਿੱਟ ਭੈਣ।
ਭਾਈ ਔਖਾ ਹੋਣ ਦੀ ਲੋੜ ਨਹੀਂ ਮੇਰੇ ਨਾਲ, ਔਖਾ ਹੋਣ ਦੀ ਲੋੜ ਨਹੀਂ ਮੇਰੇ ਨਾਲ, ਔਖਾ ਔਖਾ ਮੇਰੇ ਨਾਲ ਨਹੀਂ ਹੋਣਾ। ਆਹ ਬਲਕਾਰ ਸਿੱਧੂ ਦਾ ਬੰਦਾ ਫਿਰ ਧਮਕੀਆਂ ਦਿੰਦਾ ਹੈ। ਅਸੀਂ ਭਾਈ ਰੂਪੇ ਪਿੰਡ ਜਾਏ ਆ, ਬਲਕਾਰ ਸਿੱਧੂ ਦਾ ਬੰਦਾ ਧਮਕੀਆਂ ਦਿੰਦਾ। ਇਹ ਇਹ ਗੁੰਡਾਗਰਦੀ ਬੰਦ ਬੰਦ ਕਰ ਲਓ ਆਪਦੀ, ਇਹਨੂੰ ਸਮਝਾ ਲਓ ਚੇਲਿਆਂ ਨੂੰ। ਮੈਂ ਆਏ ਚਲੋ, ਉਹ ਧਮਕੀ ਦਿੰਦਾ। ਕੌਣ ਕੌਣ? ਉਹ ਜਿਹੜਾ ਪੱਗ ਉਹ ਵਾਲਾ ਪੁਲਿਸ ਵਾਲਾ, ਪੁਲਿਸ ਵਾਲਾ ਨਹੀਂ ਯਾਰ, ਆਹ ਬੰਦਾ ਹੈ। ਬਾਈ ਬਾਈ ਜੀ ਤਾਂ ਬਾਈ ਤੁਸੀਂ ਧਮਕੀ ਦੇਣੀ ਆ ਮਾਈਕ ਤੇ ਦੇ ਦਿਓ, ਧਮਕੀ ਦੇਣੀ ਆ ਮਾਈਕ ਤੇ ਦੇ ਦਿਓ ਯਾਰ।
ਧਮਕੀ ਕਿਉਂ?
ਧਮਕੀ ਦੇ ਕੇ ਉੱਥੋਂ ਧਮਕੀ ਦੇ ਕੇ ਆਇਆ।
ਗੱਲ ਕੀ ਆ?
ਤੁਸੀਂ ਧਮਕੀ ਕਿਉਂ ਦਿੰਦੇ ਆ? ਧਮਕੀ ਦਿੱਤੀ ਆ, ਤੂੰ ਉੱਥੋਂ ਕਹਿ ਕੇ ਆਇਆ। ਧਮਕੀ ਤਾਂ ਨਾ ਦਿਓ ਯਾਰ, ਹੱਦ ਹੋ ਗਈ। ਗੁੰਡਾਗਰਦੀ ਬੰਦ ਨਹੀਂ ਤੁਹਾਡੀ ਹੁੰਦੀ ਯਾਰ। ਓਏ ਹੋ ਗਿਆ, ਉਹ ਉਹ ਧਮਕੀਆਂ ਦਿੰਦਾ ਯਾਰ ਉਹ। ਤੁਸੀਂ ਹੋਵੋਗੇ ਯਾਰ ਸਰਕਾਰ ਵਾਲੇ। ਗੱਲ ਕਰ। ਹਾਂ, ਧਮਕੀ ਨਹੀਂ ਦੇਣੀ ਉਹਨੂੰ ਕਹਿ। ਹਾਂ, ਇਹ ਨਹੀਂ ਬਰਦਾਸ਼ਤ ਹੋਣੀਗੀ। ਅਸੀਂ ਹੈ ਕਿੱਥੇ ਤੂੰ ਯਾਰ? ਉਹ ਧਮਕੀਆਂ ਦਿੰਦਾ ਯਾਰ। ਅਸੀਂ ਕਵਰ ਕਰਾਂਗੇ, ਲੋਕਾਂ ਦੇ ਪੁੱਤ ਚਿੱਟੇ ਨਾਲ ਮਰੀ ਜਾਂਦੇ, ਅਸੀਂ ਕਵਰ ਕਰਾਂਗੇ ਯਾਰ, ਅਸੀਂ ਕਵਰ ਕਰਾਂਗੇ। ਉਹ ਯਾਰ ਧਮਕੀਆਂ ਦਿੰਦਾ ਉਹ।
ਗੱਲ ਕਰ ਲੈਣਾ
ਉਹ ਯਾਰ ਮੈਂ ਤੈਨੂੰ ਮੈਂ ਧਮਕੀ ਨਾ ਦੇਵੇ ਕਿ ਗਰੀਬਾਂ ਜਵਾਕ ਮੈਨੂੰ ਧਮਕੀ ਦੇ।
ਪੱਤਰਕਾਰ ਵਿਕਾਊ ਪੱਤਰਕਾਰ
ਉਹ ਖਰੀਦ ਲਾ ਯਾਰ। ਵਿਕਾਊ ਕਹਿੰਦੇ ਆ। ਆਹ ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ। ਤੁਹਾਡੇ ਪੱਤਰਕਾਰ ਨੂੰ ਵਿਕਾਊ ਕਹਿੰਦੇ ਆ।
ਲੈ ਦੇਖੋ ਜੀ।
ਵਿਕਾਊ ਆ।
ਨਹੀਂ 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 ਨਹੀਂ।
ਹਾਂ।
ਕੀ ਵਿਕਾਊ ਵੇਖਿਆ ਦੱਸ
ਸੱਚ ਨੂੰ ਲੋੜ ਹੈ। ਇਹ ਕਹਿੰਦਾ
ਅੱਜ ਵੀ ਕਿੱਥੇ ਲੱਗਿਆਗਾ?
ਵਿਕਾਊ ਕਿਉਂ ਕਹਿੰਦੇ ਆ ਫਿਰ? ਵਿਕਾਊ ਕਿਉਂ ਕਹਿੰਦਾ ਉਹ? ਗੱਲ ਕਰ ਲੈਣੀ ਯਾਰ। ਹੱਦ ਹੋ ਗਈ ਯਾਰ। ਉੱਤੋਂ ਤੁਸੀਂ ਵੀ ਹਵਾ ਕਰਦੇ ਆ, ਲੋਕਾਂ ਨੂੰ ਭੜਕਾਈ ਭੜਕਾਉਣਾ ਤੋਂ ਤੋਂ ਵਿਕਾਊ ਕਹੇਗਾ ਅਸੀਂ ਅਸੀਂ ਰੁਪਈਏ ਦੇ ਰਵਾਦਾਰ ਨਹੀਂ। ਆ ਲਗਾਤਾਰ ਤੁਸੀਂ ਦੇਖ ਰਹੇ ਹੋ ਗੁੰਡਾਗਰਦੀ ਇੱਥੇ ਵੀ। ਤਾਂ ਤਸਵੀਰਾਂ ਇਹ ਸਕੂਲ ਦੀਆਂ ਭਾਈ ਰੂਪਾ ਦੇ ਵਿੱਚ, ਜਿੱਥੇ ਅੱਜ ਫੇਰ ਬਲਕਾਰ ਸਿੱਧੂ ਦੇ ਬੰਦਿਆਂ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ।
ਹਾਂਜੀ, ਇਹ ਸੀ ਬਲਕਾਰ ਸਿੱਧੂ। ਜਿਵੇਂ ਕਿ ਅਕਸਰ ਇਹ ਖੁਲਾਸੇ ਕਰਦੇ ਆ, ਜਿਹੜਾ ਹੁਣ ਬਲਕਾਰ ਸਿੱਧੂ ਦੇ ਪੀਏ ਆ, ਜਿਹੜੇ ਉਹਨਾਂ ਦਾ ਬੰਦਾ ਜਿਹੜਾ ਦੱਸਿਆ ਜਾ ਰਿਹਾ ਵੀਡੀਓ ਦੇ ਵਿੱਚ, ਜਿਹਨੇ ਕਿ ਪਹਿਲਾਂ ਵੀ ਇਹਦੇ ਨਾਲ ਪੰਗਾ ਪੈ ਚੁੱਕਾ, ਕਿਉਂਕਿ ਪਰਚਾ ਕਰਾਤਾ ਸੀ ਮਨਿੰਦਰ ਸਿੱਧੂ ਤੇ, ਪਰ ਉਹ ਪਰਚਾ ਬਾਅਦ ਦੇ ਵਿੱਚ ਇਹਨਾਂ ਨੇ ਮਾਫੀ ਮੰਗ ਕੇ ਵਾਪਸ ਵੀ ਲਿਆ ਗਿਆ ਸੀ। ਪਰ ਹੁਣ ਇਹ ਸ਼ਰੇਆਮ ਧੱਕਾ ਕਰ ਰਹੇ ਆ ਤੇ ਇੱਧਰੋਂ Punjab police ਜਿਵੇਂ ਕਿ ਮੈਕ ਖੋਹਣ ਤੱਕ ਜਾਂਦੇ ਆ। ਤਾਂ ਹੁਣ ਗੱਲ ਇਹ ਆ ਵੀ ਜੇ ਹੁਣ ਆਪਾਂ ਕੋਈ ਵੀ ਪੱਤਰਕਾਰ ਆ ਪੰਜਾਬ ਦੇ ਵਿੱਚ, ਉਹਨਾਂ ਦਾ ਕਹਿਣਾ ਇਹ ਉਹਨਾਂ ਦੀ ਸੱਚਾਈ ਪੇਸ਼ ਕਰਨਾ ਉਹਨਾਂ ਦਾ ਫਰਜ਼, ਕਿਉਂਕਿ ਜਿਹੜੀ ਆਪਾਂ ਜ਼ੀਰੋ ਗਰਾਊਂਡ ਤੋਂ ਰਿਪੋਰਟਰ ਕਰਦੇ ਆ ਤਾਂ ਉਹ ਹਰ ਚੀਜ਼ ਦਿਖਾਉਂਦੇ ਆ ਜੋ ਸੱਚ ਆ ਜਾਂ ਝੂਠ ਆ, ਕਿਉਂਕਿ ਉਹਦੇ 'ਚ ਇਹ ਨਹੀਂ ਇਕੱਲਾ ਵੀ ਸਰਕਾਰਾਂ ਨੂੰ ਗਲਤ ਠਹਿਰਾਇਆ ਜਾਂਦਾ, ਉਹ ਤਾਂ ਲੋਕਾਂ ਤੋਂ ਪੁੱਛਿਆ ਜਾਂਦਾ ਵੀ ਇਹ ਸਰਕਾਰ ਕਿਵੇਂ, ਤਾਂ ਉਹ ਲੋਕ ਦੱਸਦੇ ਆ ਵੀ ਇਹ ਹੈ ਕਿਵੇਂ ਆ, ਵੀ ਕਿਵੇਂ ਵਰਤਾਵ ਹੋ ਰਿਹਾ ਸਾਡੇ ਪੰਜਾਬ ਦੇ ਵਿੱਚ, ਤਾਂ ਉਹ ਲੋਕਾਂ ਦਾ ਫੈਸਲਾ ਹੁੰਦਾ, ਨਾ ਕਿ ਇਕੱਲੇ ਪੱਤਰਕਾਰ। ਜਿਵੇਂ ਕਿ ਕਿਸਾਨ ਮਜ਼ਦੂਰ ਮਨਿੰਦਰ ਸਿੱਧੂ ਦੇ ਨਾਲ ਖੜ੍ਹੇ ਆ ਹਰ ਵਕਤ। ਪਹਿਲਾਂ ਵੀ ਇਹ ਆਮ ਆਦਮੀ ਪਾਰਟੀ ਨੇ ਉਹਨਾਂ 'ਤੇ ਪਰਚਾ ਕਰਵਾਇਆ ਸੀ, ਜਿਹੜਾ ਇਹਦਾ ਪੀਏ ਆ ਤੇ ਜਿਹੜਾ ਬਲਕਾਰ ਸਿੱਧੂ ਆ ਇਹਨਾਂ ਨੇ। ਤਾਂ ਹੁਣ ਗੱਲ ਇੰਨੀ ਕੁ ਬਈ ਹਰ ਵਕਤ ਉਹਦੇ ਨਾਲ ਸਾਰਾ ਪੰਜਾਬ ਖੜ੍ਹ ਜਾਂਦਾ, ਕਿਉਂਕਿ ਗੱਲ ਹੁਣ ਇੰਨੀ ਕੁ ਆ, ਜੇ ਕੋਈ ਵੀ ਪੱਤਰਕਾਰ ਕਿਸੇ ਦੀ ਸੱਚਾਈ ਦਿਖਾਉਂਦਾ ਗਾ ਤਾਂ ਉਹਦੇ ਵਿੱਚ ਇਹ ਸਰਕਾਰਾਂ ਬਾਅਦ ਦੇ ਵਿੱਚ ਜਿਹੜਾ ਵੀ ਕੋਈ ਅੱਜ ਤੱਕ ਇਹ ਹੁੰਦਾ ਹੀ ਆਇਆ, ਚਾਹੇ ਕੋਈ ਨੋਰਮਲ ਬੰਦਾ ਜੇ ਕਿਸੇ ਦੀ ਸੱਚਾਈ ਪੇਸ਼ ਕਰਦਾ ਇਸ ਸਰਕਾਰ ਦੀ ਵੀ, ਤਾਂ ਉਹਦੇ 'ਤੇ ਪਰਚੇ ਹੁੰਦੇ ਆਏ ਆ, ਜੇਲ੍ਹਾਂ ਦੇ ਵਿੱਚ ਸੁੱਟਦੇ ਆਏ ਆ ਹੁਣ ਤੱਕ ਜੋ ਵੀ ਪੰਜਾਬ ਦੀ ਗੱਲ ਕਰਦਾ। ਤੇ ਪਰ ਲੇਕਿਨ ਜਿਹੜੇ ਪੱਤਰਕਾਰ ਆ ਇਹਨਾਂ ਨੇ ਤਾਂ ਬਾਈ ਹਰ ਚੀਜ਼ ਸੱਚਾਈ ਆਪਣੀ ਪੇਸ਼ ਕਰਨੀ ਹੁੰਦੀ ਆ, ਜਾਂ ਕੋਈ ਵੀ ਆ ਜੋ ਸੱਚ ਆ ਉਹ ਦਿਖਾਉਣਾ ਹੁੰਦਾ। ਜਿਵੇਂ ਕਿ ਆਪਾਂ ਹੁਣ ਮਨਿੰਦਰ ਸਿੱਧੂ ਦੀ ਜੋ ਵੀਡੀਓ ਆ ਇਹ ਕੱਲ੍ਹ ਦੀ, ਤਾਂ ਉਹਦੇ ਵਿੱਚ ਇਹ ਜੋ ਇਹ ਪੰਜਾਬ ਸਰਕਾਰ ਤੇ ਜਿਹੜਾ Punjab police ਧੱਕਾ ਕਰ ਰਹੀ ਹੈ, ਤੇ ਉਹਦੇ ਵਿੱਚ ਸਾਡੇ ਕਿਸਾਨ ਮਜ਼ਦੂਰ ਹਰ ਵਕਤ ਨਾਲ ਖੜ੍ਹੇ ਆ, ਤੇ ਜਿਹੜੇ ਸਾਡਾ ਸਾਰਾ ਪੰਜਾਬ ਦੇ ਪੱਤਰਕਾਰ ਆ ਜਿੰਨੇ ਵੀ, ਸਾਰੇ ਹਰ ਵਕਤ ਨਾਲ ਖੜ੍ਹੇ ਆ। ਤਾਂ ਦੇਖਣਾ ਹੁਣ ਇਹ ਬਣਦਾ ਵੀ ਜਿਹੜਾ ਕਿ ਹੁਣ ਮਨਿੰਦਰ ਸਿੱਧੂ ਦਾ ਜਿਹੜਾ ਨਾਲ ਇੱਕ ਪੱਤਰਕਾਰ ਦੇ ਨਾਲ ਭਿੜ ਰਿਹਾ ਗਾ ਇਹ ਪੀਏ ਇਹਨਾਂ ਦਾ, ਜਿਵੇਂ ਕਿ ਕਿਹਾ ਗਿਆ ਵੀ ਤੁਸੀਂ ਵਿਕਾਊ ਪੱਤਰਕਾਰ ਆ, ਇਹ ਬੁਰਾ ਭਲਾ ਬੋਲਿਆ ਗਿਆ, ਹੋਰ ਵੀ ਬਹੁਤ ਵੱਡੇ ਵੱਡੇ ਸ਼ਬਦ ਕਹਤੇ ਗਏ। ਤੇ ਫਿਰ ਮਨਿੰਦਰ ਸਿੱਧੂ ਨੇ ਉਹਨਾਂ ਨੂੰ ਕਿਹਾ ਵੀ ਸਾਹਮਣੇ ਆ ਕੇ ਬੋਲੋ ਮਾਈਕ 'ਤੇ ਜੋ ਵੀ ਕੁਝ ਬੋਲਣਾ, ਤਾਂ ਜਿਹਦੇ ਵਿੱਚ ਬਈ ਸਿੱਧਾ Punjab police ਨੂੰ ਚੇਤਾਵਨੀ ਵੀ ਦਿੱਤੀ ਆ ਵੀ ਤੁਸੀਂ ਜੋ ਕਰਨਾ ਸਾਹਮਣੇ ਆ ਕੇ ਕਰੋ, ਕਿਉਂਕਿ ਸ਼ਰੇਆਮ ਗੁੰਡਾਗਰਦੀ ਦਿਖਾ ਰਹੇ Punjab police. ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਤਾਂ ਕਿ ਨੋਟੀਫਿਕੇਸ਼ਨ ਪਤਾ ਮਿਲਦੇ ਆ ਕੱਲ੍ਹ ਨੂੰ। ਧੰਨਵਾਦ।